ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਤਾਂ ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਤਾਂ ਲੋਕਾਂ ਵੱਲੋਂ ਕੀਤੇ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟ ਪੜ੍ਹਦੇ ਹਾਂ। ਲੋਕਾਂ ਨੇ ਬਹੁਤ ਹੀ ਜ਼ਿਆਦਾ ਲਾਹਨਤਾਂ ਪਾਈਆਂ ਇਹਨਾਂ ਨੂੰ।
ਮੈਂ ਖੜ ਕੇ ਬੱਸ ਚਲਾਊਂ, ਤੂੰ ਮੇਰੀ ਸੀਟ ਤੇ ਬਹਿ ਜੀ।
ਕਰਦੀ ਪੀਜੀਆਈ ਚ ਛਪੰਜਾ ਬੈੱਡ ਬੁੱਕ ਅੰਕਲ, ਜੇ ਤੂੰ ਖੜ ਕੇ ਬੱਸ ਚਲਾਣੀ ਆ ਤਾਂ।
ਨੀ ਮੈਂ ਖੜ ਕੇ ਬੱਸ ਚਲਾਊਂ।
ਸਿੱਧਾ ਕਹਿ ਆਂਟੀ ਦੀ ਗੋਦੀ ਵਿੱਚ ਬੈਠਣਾ, ਐਵੇਂ ਲੱਛਣ ਜੇ ਕਰੀ ਜਾਂਦਾ ਅੰਕਲ।
तुम्हें शर्म है कुछ?
ਮੈਂ ਖੜ ਕੇ ਬੱਸ ਚਲਾਊਂ, ਤੂੰ ਮੇਰੀ ਸੀਟ ਤੇ ਬਹਿ ਜੀ। ਨੀ ਮੈਂ ਖੜ ਕੇ ਬੱਸ ਚਲਾਊਂ।
ਜਾਣੀ ਕਿ ਸਵਾਰੀਆਂ ਦੇ ਹੁਣ ਯਮਰਾਜ ਨਾਲ ਮੇਲ ਹੋਣਗੇ।
ਮੈਂ ਖੜ ਕੇ ਬੱਸ ਚਲਾਊਂ, ਤੂੰ ਮੇਰੀ ਸੀਟ ਤੇ ਬਹਿ
ਤੇ ਅੰਕਲ ਤੂੰ ਮੂਹਰੇ ਲੰਮਾ ਪੈ ਜੀ, ਮੈਂ ਤੇਰੇ ਉੱਤੇ ਬੱਸ ਚੜਾਊਂ।
ਨੀ ਮੈਂ ਖੜ ਕੇ ਬੱਸ ਚਲਾਊਂ।
ਅੰਕਲ ਇਸ ਤਰ੍ਹਾਂ ਜੇ ਬੱਸ ਚਲਾਉਂਦਾ ਰਿਹਾ ਫਿਰ ਸਵਾਰੀਆਂ ਘਰੇ ਨਹੀਂ, ਸਿੱਧਾ ਖਬਰਾਂ 'ਚ ਹੀ ਆਉਣਗੀਆਂ।
ਤੇਰੇ ਪਿਆਰ ਦਾ ਚੜ ਗਿਆ ਰੰਗ ਮੈਨੂੰ।
ਪਿਆਰ ਦਾ ਰੰਗ, ਟੀਬੀ ਵਾਲੀ ਖੰਘ।
ਨਾ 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 ਨਾ। ਉਸ ਰੱਬ ਤੋਂ ਇੱਕੋ ਮੰਗ ਮੈਨੂੰ।
ਬਸ ਇਹ ਵੀਡੀਓ ਵੇਖ ਕੇ ਤਾਂ ਐਵੇਂ ਲੱਗਦਾ ਸੀ ਸਿਲੰਡਰ 'ਚ ਗੈਸ ਹੀ ਭਰਾਉਣ ਆਏ ਆ ਦੁਨੀਆ ਤੇ।
ਤੇਰੇ ਪਿਆਰ ਦਾ ਚੜ ਗਿਆ ਰੰਗ ਮੈਨੂੰ ਉਸ ਰੱਬ ਤੋਂ।
ਕੋਈ ਨਾ, ਇਹਨਾਂ ਨੇ ਜੁੰਡੋ ਜੁੰਡੀ ਹੋ ਜਾਣਾ ਜਦੋਂ ਪਿਛਲੇ ਬਾਈ ਤੋਂ ਰਾਸ਼ਨ ਨਾ ਸੁੱਟਿਆ ਗਿਆ।
ਤੇਰੇ ਪਿਆਰ ਦਾ ਚੜ ਗਿਆ ਰੰਗ ਮੈਨੂੰ ਉਸ ਰੱਬ ਤੋਂ ਇੱਕੋ
ਗੱਡੀ ਨਾਲ ਨਹੀਂ ਬਚਣਾ ਇਹਨਾਂ ਨੇ, ਟਰੱਕ ਚੜਾਉਣਾ ਪਊ ਇਹਨਾਂ ਤੇ।
ਮੰਗ ਮੈਨੂੰ। ਤੇਰੇ ਪਿਆਰ ਦਾ ਚੜ ਗਿਆ ਰੰਗ ਮੈਨੂੰ ਉਸ ਰੱਬ ਤੋਂ।
ਸਾਈਕਲ ਚੱਕ ਓਏ, ਨਹਿਰ ਤੇ ਚੱਲੀਏ, ਇਹ ਨਹੀਂ ਜਿਉਣ ਦਿੰਦੇ ਆਪਾਂ ਨੂੰ।
ਤੇਰੇ ਪਿਆਰ ਦਾ ਚੜ ਗਿਆ ਰੰਗ ਮੈਨੂੰ ਉਸ ਰੱਬ ਤੋਂ ਇੱਕੋ ਮੰਗ ਮੈਨੂੰ।
ਤੈਨੂੰ ਤਾਂ ਪਿਆਰ ਦਾ ਰੰਗ ਚੜ ਗਿਆ ਤੇ ਤੇਰੀ ਵੀਡੀਓ ਦੇਖ ਕੇ ਸਾਨੂੰ ਦਰੰਗ ਦਾ ਦੌਰਾ ਪੈਣ ਵਾਲਾ ਹੋਇਆ ਪਿਆ।
ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ।
ਆਸ਼ਿਕ ਛੋਟੀ ਦਾ।
ਨਾ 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 ਨਾ।
ਤੂੰ ਵੱਛਾ ਝੋਟੀ ਦਾ।
ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ।
ਉਬਲਿਆ ਹੋਇਆ ਸਸਤਾ ਕਰਮਜੀਤ ਅਨਮੋਲ।
बात तो सही।
ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ।
ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹਨੂੰ ਤੋਪ ਵਾਲੇ ਗੋਲੇ ਤੇ ਬਿਠਾ ਕੇ ਪਾਕਿਸਤਾਨ ਸੁੱਟਿਆ ਜਾਵੇ।
ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ।
ਪਰ ਤੇਰੀ ਸ਼ਕਲ ਦੇਖ ਕੇ ਲੱਗਦਾ ਤੈਨੂੰ ਰਿਸ਼ਤਾ ਆਉਣਾ ਝੋਟੀ ਦਾ।
ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ। ਇੱਕੋ ਜੀਆਂ ਦੋ ਭੈਣਾਂ ਤੇ ਮੈਂ ਆਸ਼ਿਕ ਛੋਟੀ ਦਾ।
ਢਿੱਡ ਤਾਂ ਐ ਕੱਢਿਆ ਜਿਵੇਂ ਮੱਝ ਸੂਣ ਵਾਲੀ ਹੁੰਦੀ ਆ। ਨਾਲੇ ਹਟੀ ਨਾ ਜਿੰਨਾ ਚਿਰ ਕੁੜੀ ਦੇ ਭਰਾ ਤੇਰੀ ਛਾਤੀ 'ਚ ਆ ਕੇ ਲੱਤਾਂ ਨਹੀਂ ਮਾਰਦੇ। ਹਾਂਜੀ ਫਿਰ ਮਿੱਤਰੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਛੇਤੀ ਮਿਲਾਂਗੇ ਤੁਹਾਨੂੰ ਅਗਲੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਵੀਡੀਓ ਯਾਰ ਬਹੁਤ ਲੇਟ ਹੋ ਗਈ, ਹੁਣ ਆਪਾਂ ਰੈਗੂਲਰ ਪਾਵਾਂਗੇ। ਚਲੋ ਆਜੋ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ।